ਕਿਸਾਨ ਭਰਾ ਬੀਜ ਮਿਕਸ ਕਰਨ ਦੇ ਵਿੱਚ ਬਈ ਕੁਛ ਕੁ ਗਲਤੀਆਂ ਕਰ ਰਹੇ ਆ। ਜਿਵੇਂ ਲਾ ਲਓ ਆਪਾਂ pbw826 ਨੂੰ ਵਿੱਚ ਕਿਸਾਨ ਭਰਾ ਕੋਈ 187 ਨਾਲ ਮਿਕਸ ਕਰੀ ਜਾਂਦਾ, ਕੋਈ 222 ਨਾਲ ਮਿਕਸ ਕਰੀ ਜਾਂਦਾ, ਹੈ ਨਾ, ਕੋਈ ਹੋਰ ਬੀਜਾਂ ਨਾਲ ਮਿਕਸ ਕਰੀ ਜਾਂਦਾ। ਕਹਿਣ ਦਾ ਭਾਵ ਜਿਹੜੀ pbw826 ਹੈ, ਘੱਟੋ ਘੱਟ 10 ਨਵੰਬਰ ਤੱਕ ਬੀਜੋ ਜੇ ਤੁਸੀਂ ਮਿਕਸ ਕਰਕੇ ਬੀਜਣੀ ਹੈਗੀ ਆ, ਕਿਉਂਕਿ ਜਿਹੜੀ 187 ਹੈ, 222 ਹੈ, ਭਾਵੇਂ 327 ਹੈ, ਇਹ 150 155 ਦਿਨ ਲੈਂਦੀਆਂ ਨੇ। 148 ਦਿਨ ਤੁਹਾਡੀ pbw826 ਲੈਂਦੇ ਆ। ਜੇ ਮਿਕਸ ਬੀਜ ਕਰਨਾ ਵੀ ਹੈ, ਘੱਟੋ ਘੱਟ 10-15 ਨਵੰਬਰ ਵਾਲੀ ਕਿਸਮ ਦੇ ਬਰੋਬਰ ਇਹਨੂੰ ਬੀਜੋ। ਭਾਵੇਂ ਤੁਸੀਂ 187 ਜਾਂ 222 'ਚ ਹੀ ਮਿਕਸ ਕਰ ਲਿਓ, ਪਰ ਇੰਨੀ ਗੇਤੀ ਨਾ ਬੀਜੋ ਇਹਨੂੰ। ਇਹਨੇ ਗੇਤੀ ਡੰਡੀ ਕੱਢਣੀ ਹੈ, ਨੁਕਸਾਨ ਕਰਨਾ ਹੈ, ਝਾੜ ਘਟਾਉਣਾ ਹੈ, ਠੀਕ ਹੈ, ਫਿਰ ਬਹੁਤ ਨੁਕਸਾਨ ਹੋ ਜਾਂਦੇ ਨੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੀ ਹੈਗੀ ਆ, ਕਿਉਂਕਿ ਇਹ ਇਸ ਤਰ੍ਹਾਂ ਦੀ ਕਿਸਮ ਹੈਗੀ ਆ, 25 ਨਵੰਬਰ ਤੱਕ ਬੀਜੀ ਵੀ ਕਾਮਯਾਬ ਹੈ, ਕਿਉਂਕਿ 148 ਕੁ ਦਿਨ ਹੀ ਲੈਂਦੇ ਆ। ਅੱਜ ਬੀਜੀ ਕਿਸਮ ਕਿਤੇ ਨਾ ਕਿਤੇ ਤੁਹਾਨੂੰ ਮਾਰ ਦੇ ਕੇ ਜਾਵੇਗੀ। ਇਹਦੇ ਉੱਪਰ ਕੋਈ ਬਾਹਲੀ ਵੱਡੀ ਆਸ ਨਹੀਂ ਲਗਾਈ ਜਾ ਸਕਦੀ, ਕਿਉਂਕਿ ਕੋਈ ਵੀ ਕਿਸਮ ਨੂੰ ਗਲਤ ਸਮੇਂ 'ਚ ਬੀਜਿਆ ਗਿਆ, ਗਲਤ ਫੈਸਲਾ ਲਿਆ ਗਿਆ, ਫਿਰ ਉਹ ਕਿਸਮ ਫੇਲ ਹੀ ਹੁੰਦੀ ਹੈ।